ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੇ ਨਾਲ ਪੂਜਾ ਰਾਣੀ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਮਿਆਣੀ ਰੋਡ ਤੇ ਸਥਿਤ ਡੇਰਾ ਬਾਬਾ ਨਾਨਕ ਗੁਰੂ ਨਾਨਕ ਦਰਬਾਰ ਤਪ ਸਥਾਨ ਬਾਬਾ ਸ਼੍ਰੀ ਚੰਦ ਉੜਮੁੜ ਟਾਂਡਾ ਵਿਖੇ, ਜਿੱਥੇ ਕਿ ਅੱਜ ਪੂਰਨਮਾਸ਼ੀ ਦਾ ਦਿਹਾੜਾ ਬੜੇ ਹੀ ਧੂਮਧਾਮ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਦੂਰੋਂ ਨੇੜੋਂ ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਹਨ। ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ, ਸ਼੍ਰੀ ਸਹਿਜ ਪਾਠ ਪਾਠ ਦੇ ਭੋਗ ਪਾਏ ਗਏ। ਉਪਰੰਤ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਗੁਰਦੁਆਰਾ ਘਰ ਦੇ ਪ੍ਰਬੰਧਕਾਂ ਦੇ ਵੱਲੋਂ ਸੰਗਤਾਂ ਦੇ ਲਈ ਚਾਹ ਪਕੌੜਿਆਂ ਅਤੇ ਗੁਰ ਕਾ ਲੰਗਰ ਅਟੁੱਟ ਵਰਤਾਇਆ ਗਿਆ।
ਸਦਾ ਕੁਰਬਾਨੀ ਨਾਨਕਾ ਤੇਰੇ ਅੱਗੇ ਅਰਦਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਤੇਰੇ ਅੱਗੇ ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ, ਤੇਰੇ ਅੱਗੇ ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਤੇਰਾ ਵਾਹਿਗੁਰੂ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪਿਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਮ ਨਿਤ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ, ਉਹਨਾਂ ਦੇ ਪਾਵਨ ਪਵਿੱਤਰ ਪਾਠ ਦਰਸ਼ਨ ਦਾ ਦਾ ਧਿਆਨ ਧਰ ਕੇ ਭਲੋ ਜੀ। ਸੋਹਣੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਸ਼ਹੀਦਾਂ, ਮੁਰੀਦਾਂ, ਹੱਡੀਆਂ ਜਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਹ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਭਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਧਰਮਿਆਰਿਆਂ ਨਾਲ ਚਲਾਏ ਗਏ, ਜਿਉਂਦਿਆਂ ਨੂੰ ਜੰਗਾਂ ਨਾਲ ਬੰਨ੍ਹ ਕੇ ਸਾੜਿਆ ਗਿਆ, ਗੱਡੀਆਂ ਥੱਲੇ ਆ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਹਨਾਂ ਮਹਾਂਪੁਰਸ਼ਾਂ ਨਾਮ ਦੇ ਬੱਚਿਆਂ ਦੀ ਕਮਾਈ ਦਾ ਧਿਆਨ ਧਰਗੇ ਭਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਧਾਮਾਂ ਨਿਸ਼ਾਨਾਂ ਬੁੰਗਿਆਂ ਧੌਂਸੀਆਂ ਨਗਾਰਿਆਂ ਪਾਵਨ ਸ਼ਸਤਰਾਂ ਅਤੇ ਗੁਰਦੁਆਰਾ ਸ੍ਰੀ Chola Sahib ਡੇਰਾ ਬਾਬਾ ਨਾਨਕ ਦਾ ਪਵਿੱਤਰ ਧਿਆਨ ਧਰਦੇ ਹੋਏ ਭਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਜੀ ਚਿਤ ਆਵੇ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਿਆਏ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਕਿਰਪਾ ਕਰਕੇ ਬਖਸ਼ੋ ਜੀ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਕਾਲ ਧਰਮ ਕਾ ਜੈਕਾਰ ਭਲੋ ਜੀ। ਸਿੱਖਾਂ ਦਾ ਮੰਨਵੀਂ ਮਤ ਉੱਚੀ, ਮਤ ਪਤ ਕੇ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਦੀਨਾਨਾਥ ਪਤਿਤ ਪਾਵਨ ਜਗਤੀ ਜੋਤ, ਭਗਤ ਵਛਲ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਆਪ ਜੀ ਨੇ ਮਹਾਨ ਬਖਸ਼ਿਸ਼ ਕੀਤੀ ਜੀ। ਧੰਨ ਬਾਬਾ ਸ੍ਰੀ ਚੰਦ ਜੀਓ ਮਹਾਰਾਜ, ਆਪ ਜੀ ਦੇ ਮਹਾਨ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿਖੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ, ਆਪ ਜੀ ਦਾ ਆਪਣਾ ਪਰਿਵਾਰ, ਤੁਹਾਡੀ ਆਪਣੀ ਅੰਸ ਬੰਸ, ਸੋਲ੍ਹਵੀਂ ਪੀੜ੍ਹੀ ਬਾਬਾ ਸੁਖਦੇਵ ਸਿੰਘ ਜੀ ਪੇਟੀ Chola Sahib ਡੇਰਾ ਬਾਬਾ ਨਾਨਕ ਵਾਲਿਆਂ ਵੱਲੋਂ ਜੇਠ ਦੀ ਪੂਰਨਮਾਸ਼ੀ ਦਾ ਦਿਹਾੜਾ ਅਤੇ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਅਮਰਦਾਸ ਜੀਓ ਮਹਾਰਾਜ, ਆਪ ਜੀ ਦਾ ਆਗਮਨ ਪੁਰਬ ਬੜੀ ਸ਼ਰਧਾ ਦੇ ਨਾਲ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਸਹਿਜ ਪਾਠ ਸੁਖਮਨੀ ਸਾਹਿਬ ਦੇ ਪਾਠਾਂ ਦੇ ਪਾਠ ਤੇ ਭੋਗ ਪਏ ਨੇ। ਭੋਗ ਦੀਆਂ ਖੁਸ਼ੀਆਂ ਵਿੱਚ ਪ੍ਰੇਮੀ ਪਰਿਵਾਰ ਵੱਲੋਂ ਸੁੰਦਰ ਪੁਸ਼ਾਕੇ ਤੇ ਸਿਹਰੇ ਹਾਜ਼ਰ ਨੇ ਜੋ ਕੋਮਲ ਅੰਗਾਂ ਨਾਲ ਸੁਸ਼ੋਭਿਤ ਨੇ। ਢੱਕੋ ਪਰਦੇ, ਰੱਖੋ ਲਾਜ, ਨਾ ਕਰੋ ਕਿਸੇ ਕੇ ਮੁਥਾਜ। ਲੋਕ ਲੋਕ ਵਿਖੇ ਕਿਰਪਾ ਦੇ ਪਰਦੇ ਢਕੋ ਜੀ, ਇੱਜ਼ਤ ਮਾਨ ਬਖਸ਼ਿਸ਼ ਕਰੋ। ਦੁੱਧਾਂ ਵਾਲਿਆਂ ਨੂੰ ਦੁੱਧ, ਪੁੱਤਾਂ ਵਾਲਿਆਂ ਨੂੰ ਪੁੱਤ, ਕਾਰੋਬਾਰ ਵਾਲਿਆਂ ਨੂੰ ਕਾਰੋਬਾਰ ਤੇ ਨੌਕਰੀ ਵਾਲਿਆਂ ਨੂੰ ਨੌਕਰੀ ਦੀ ਦਾਤ ਬਖਸ਼ਿਸ਼ ਕਰੋ ਜੀ। ਐਸ ਵੇਲੇ ਨੂਰਾਨੀ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਅਤੇ ਗੁਰੂ ਕੇ ਲੰਗਰ ਸਜ ਕਰਕੇ ਹਾਜ਼ਰ ਹੋਏ। ਆਪ ਜੀ ਕਿਰਪਾ ਕਰਕੇ ਹੁਣ ਲਾਵੋ ਭੋਗ ਹਰ ਰਾਏ। ਆਪ ਜੀ ਭੋਗ ਲਾਵੋ, ਸੀਸ ਪ੍ਰਸਾਦ ਗੁਰੂ ਕੀ ਸੰਗਤ ਛਕੇ, ਜੋ ਛਕੇ ਸੋ ਤੇਰਾ ਨਾਮ ਜਪੇ। ਆਈਆਂ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ, ਤਿਲ ਫੁੱਲ ਫਲ ਭੇਟਾ ਮਨਜ਼ੂਰ। ਦਾਸਾਂ ਦੇ ਸਿਰ ਤੇ ਹੱਥ ਰੱਖੋ ਜੀ, ਹਰ ਤਰ੍ਹਾਂ ਨਾਲ ਸਹਾਇਤਾ ਕਰੋ, ਚੜ੍ਹਦੀਆਂ ਕਲਾ ਰੱਖੋ ਜੀ ਮਹਾਰਾਜ। ਸਰਬੱਤ ਦਾ ਭਲਾ। ਤਿੰਨ ਵੇਦੀਆਂ ਕੀ ਕੁਲ ਬਿਖੈ,
ਪ੍ਰਭ ਕੇ ਨਾਨਕ ਰਾਏ,
ਸਭ ਸਿੱਧਨ ਕੋ ਸੁਖ ਦਏ।
ਜੈ ਤੈ ਭਏ ਸਹਾਇ,
ਚਾਰੇ ਕੁੰਡਾਂ ਭਾਰ ਕਰ,
ਆਏ ਪਿਆ ਸਰਣਾਏ।
ਨਾਨਕ ਸੱਚੇ ਪਾਤਸ਼ਾਹ।
ਡੁੱਬਦਾ ਰਿਹਾ ਮੜਾਏ,
ਨਾਨਕ ਸੱਚੇ ਪਾਤਸ਼ਾਹ।
ਡੁੱਬਦਾ ਰਿਹਾ ਮੜਾਏ। ਭਾਈ ਰਾਮ ਰਾਮ ਔਖਦ ਦਿਆ ਏਕਾ ਲਿਵ ਲਾਈ। ਸਭ ਦਇਆ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ।
ਸੁਖਵਿੰਦਰ ਸਿੰਘ, ਗੁਰਦੀਪ ਗੁਰਦੀਪ ਸਿੰਘ ਜਨਾਬ ਸ਼ੁਰੂ ਕੌਰ ਬੋਲੇ ਸੋ ਨਿਹਾਲ।
ਡੇਰਾ ਬਾਬਾ ਨਾਨਕ ਗੁਰੂ ਨਾਨਕ ਦਰਬਾਰ ਤਪ ਸਥਾਨ ਬਾਬਾ ਸ਼੍ਰੀ ਚੰਦ ਉੜਮੁੜ ਟਾਂਡਾ ਵਿਖੇ ਡਿਸਪੈਂਸਰੀ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ ਹਰ ਸੋਮਵਾਰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਸੰਗਤਾਂ ਦਾ ਫ੍ਰੀ ਆਫ ਕੋਸਟ ਵਿੱਚ ਚੈੱਕਅਪ ਕੀਤਾ ਜਾਂਦਾ ਹੈ ਤੇ ਮੈਡੀਸਿਨ ਦਿੱਤੀ ਜਾਂਦੀ ਹੈ। ਅਗਰ ਕਿਸੇ ਸਾਧ ਸੰਗਤ ਨੇ ਇਸ ਸੁਵਿਧਾ ਦਾ ਫਾਇਦਾ ਲੈਣਾ ਹੋਵੇ ਤਾਂ ਲੈ ਸਕਦੇ ਨੇ।
ਦਸਵੇਂ ਪਿਤਾ ਨੇ ਪਿਤਾ ਦੀ ਬਲੀ ਦੇ ਕੇ, ਦਸਵੇਂ ਪਿਤਾ ਨੇ ਪਿਤਾ ਦੀ ਬਲੀ ਦੇ ਕੇ
ਮਾਵੇ ਨਿਮਾਣਾ ਜੱਟ ਜਿਉਂਦਾ ਰਹਿ।
ਰੁੜਦਾ ਦੇਸ਼ ਦਾ ਧਰਮ ਬਚਾ ਲਿਆ ਏ। ਪੁੱਤਰ ਵਾਰਨੇ ਦੀ ਤਰਤੀਬ ਵੇਖੋ, ਦੋਹਾਂ ਦੋਹਾਂ ਦਾ ਜੋੜਾ ਬਣਾ ਲਿਆ ਏ। ਆਓ ਦੋ ਵਿੱਚ ਚਮਕੌਰ ਦੇ ਵਾਰ ਦਿੱਤੇ ਤੇ ਦੋ ਨੂੰ ਨੀਆਂ ਦੇ ਵਿੱਚ ਚਿਣਵਾ ਲਿਆ ਏ। ਰੋਸ਼ਨ ਕਰਨ ਲਈ ਦੇਸ਼ ਦੇ ਚਾਰ ਕੋਨੇ ਆਪਣਾ ਦੀਵਾ ਚਮੁਖੀਆ ਬੁਝਾ ਲਿਆ ਏ।
ਹਾਂਜੀ।
ਬਹਿ ਤਤੀਆਂ ਤਵੀਆਂ ਤੇ, ਬਹਿ ਤਤੀਆਂ ਤਵੀਆਂ ਤੇ ਜਿਨ੍ਹਾਂ ਨੇ ਤਪਦੀ ਦੁਨੀਆ ਠਾਰੀ, ਪ੍ਰਣਾਮ ਸ਼ਹੀਦਾਂ ਨੂੰ ਜਿੰਦੜੀ ਜਿਨ੍ਹਾਂ ਧਰਮ ਤੋਂ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਉਹ ਜਿੰਦੜੀ ਜਿਨ੍ਹਾਂ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਉਹ ਜਿੰਦੜੀ ਜਿਨ੍ਹਾਂ ਧਰਮ ਤੋਂ ਵਾਰੀ।
ਤਾਂ ਅਸੀਂ ਗੱਲ ਕਰਦੇ ਕੁਝ ਸੰਗਤਾਂ ਦੇ ਨਾਲ ਜੋ ਕਿ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਲਈ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਜੀ ਬਲਜੀਤ ਕੌਰ ਹੈ ਔਰ ਮੈਂ ਪਿੰਡ ਜਲਾਲਪੁਰ ਤੋਂ ਆਈ ਹੋਈ ਹਾਂ ਜੀ।
ਤੇ ਗੁਰੂ ਘਰ ਦੇ ਨਾਲ ਤੁਸੀਂ ਕਦੋਂ ਤੋਂ ਜੁੜੇ ਹੋਏ ਹੋ?
ਮੈਂ ਪਿਛਲੇ ਚਾਰ ਸਾਲ ਤੋਂ ਜੁੜੀ ਹੋਈ ਹਾਂ ਔਰ ਜੋ ਮੈਂ ਸੋਚਿਆ ਨਹੀਂ ਸੀ, ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਨੇ ਮੇਰੇ ਤੇ ਉਹ ਕਿਰਪਾ ਕੀਤੀ ਹੈ ਜੋ ਜਿਸ ਦੀ ਮੈਂ ਕਾਬਿਲ ਵੀ ਨਹੀਂ ਸੀ ਹੈਗੀ, ਔਰ ਜੋ ਮੰਗਿਆ ਸੋਈ ਮੈਨੂੰ ਮਿਲਿਆ। ਮੈਂ ਖੁਦ ਜੁੜੀ ਔਰ ਹੋਰ ਵੀ ਸੰਗਤਾਂ ਨੂੰ ਇਹੀ ਪ੍ਰੇਰਨਾ ਦਿੰਦੀ ਹਾਂ ਕਿ ਤੁਸੀਂ ਗੁਰੂ ਨਾਨਕ ਪਾਤਸ਼ਾਹ ਬਾਬਾ ਸ਼੍ਰੀ ਚੰਦ ਨਾਲ ਜੁੜੋ ਔਰ ਉਹ ਖੁਸ਼ੀਆਂ ਪ੍ਰਾਪਤ ਕਰੋ। ਜੋ ਅਸੀਂ ਮਨ 'ਚ ਮੁਰਾਦਾਂ ਲੈ ਕੇ ਆਉਂਦੇ ਹਾਂ, ਉਹ ਸਭ ਇੱਥੇ ਮਿਲਦੀਆਂ ਹਨ। ਔਰ ਸਾਰ ਸਭ ਤੋਂ ਸੰਗਤਾਂ ਆਉਂਦੀਆਂ ਮੇਰੇ ਨਾਲ, ਮੈਂ ਉਹਨਾਂ ਨੂੰ ਲੈ ਕੇ ਆਉਂਦੀ ਹਾਂ ਔਰ ਇੱਥੋਂ ਖੁਸ਼ੀਆਂ ਪ੍ਰਾਪਤ ਕਰਕੇ ਜਾਂਦੀਆਂ ਹਨ। ਮੈਂ ਆਪ ਤਰੀ, ਮੇਰੇ ਭੈਣ ਭਰਾ ਸਭ ਜੋ ਵੀ ਆਇਆ ਇੱਥੋਂ ਮੁਰਾਦਾਂ ਲੈ ਕੇ ਗਿਆ ਹੈ। ਤੇ ਮੈਂ ਬਹੁਤ ਵਡਭਾਗੀ ਸਮਝਣੀ ਆਪਣੇ ਆਪ ਨੂੰ ਕਿ ਮੈਂ ਜੋ ਗੁਰੂ ਕੋਲ ਮੰਗਿਆ, ਮੈਨੂੰ ਸੋਈ ਮਿਲਿਆ। ਮੈਂ ਬਾਬਾ ਜੀ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਮੈਨੂੰ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਜਿਨ੍ਹਾਂ ਨਾਲ ਸ਼ੁਕਰਾਨਾ ਕਰ ਸਕਾਂ ਗੁਰੂ ਦਾ। ਬਸ ਇੰਨੇ ਸ਼ਬਦ ਨਾਲ ਮੈਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। Thank you.
ਫਤਿਹ।
ਮੇਰਾ ਨਾਮ ਚਰਨਜੀਤ ਸਿੰਘ ਜੈਲਦਾਰ, ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ। ਮੈਂ ਅਹ, ਬਾਹਰ ਰਹਿਣਾ ਦੁਬਈ ਐਂਡ ਕੈਨੇਡਾ 'ਚ, ਲੇਕਿਨ ਮੈਂ ਇੱਥੇ ਥੋੜ੍ਹੇ ਦਿਨ ਪਹਿਲਾਂ ਮਹਾਰਾਜ ਜੀ ਦੇ ਦਰਸ਼ਨ ਕਰਨ ਆਇਆ ਸੀ। ਸਾਡੀ ਬੇਟੀ ਇੱਥੇ ਜਲੰਧਰ, ਇੱਥੇ ਗੁਰਦਾਸਪੁਰ ਆਇਆ ਸੀ। ਆਉਣ ਲੱਗੇ ਕਿ ਵੀ ਮਹਾਰਾਜ ਦੇ ਦਰਸ਼ਨ ਜ਼ਰੂਰ ਕਰਨੇ ਆ।
ਜੀ।
ਮਹਾਰਾਜ ਸ਼੍ਰੀ ਚੰਦ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਮੰਨਦੇ ਹਾਂ। ਆ ਕੇ ਮੈਂ ਇੱਥੇ ਕੀ ਦੇਖਿਆ, ਕੀ ਅਸੀਂ ਅਸੀਂ ਗ੍ਰਹਿਣ ਕੀਤਾ, ਅਸੀਂ ਇਹ ਦੇਖਿਆ ਕਿ ਹਰ ਸੰਗਤ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਅੱਜ ਅਰਦਾਸ ਵਿੱਚ ਵੀ ਦੇਖਿਆ, ਸੋਲਾਂ ਸਾਲ ਬਾਅਦ, ਚੌਦਾਂ ਸਾਲ ਬਾਅਦ ਸੱਚੇ ਪਾਤਸ਼ਾਹ ਕਿਰਪਾ ਕਰਦਾ, ਪੁੱਤਰ ਦੀ ਦਾਨ ਦਿੰਦਾ, ਨੌਕਰੀਆਂ ਨੂੰ ਨੌਕਰੀ ਮਿਲਦੀ ਆ, ਹਰ ਆਦਮੀ ਦੀ ਜੋ ਵੀ ਕੁਝ ਦੁੱਖ ਤਕਲੀਫ ਹੈ ਦੂਰ ਹੁੰਦੀ ਹੈ।
ਜੀ।
ਸੰਗਤ ਦਾ ਪਿਆਰ ਇੰਨਾ, ਔਰ ਬਾਕੀ ਇੱਥੇ ਜਾਣੀ ਜਿਹੜੇ ਸਿੰਘ ਸਾਹਿਬ ਨੇ ਆਪਣੇ ਬੇਦੀ ਪਰਿਵਾਰ, ਨਾਨਕ ਪਰਿਵਾਰ ਵੱਲੋਂ ਇੰਨਾ ਸਹਿਯੋਗ, ਇੰਨਾ ਪਿਆਰ ਅਸੀਂ ਕਦੀ ਨਹੀਂ ਕਿਤੇ ਦੇਖਿਆ। ਬਾਹਰ ਵੀ ਸਾਡੇ ਗੁਰਦੁਆਰੇ ਨੇ, ਦੁਬਈ ਵੀ ਸਾਡੇ ਗੁਰਦੁਆਰਾ ਹੀ ਜਾਂਦੇ ਆ, ਲੇਕਿਨ ਬਹੁਤ ਪਿਆਰ ਮਿਲਿਆ। ਇਹ ਮਹਾਰਾਜ ਦੀ ਦੇਣ ਹੈ, ਦਾ ਬਖਸ਼ਿਸ਼ ਹੈ। ਔਰ ਮੈਂ ਕਹਿੰਦਾ ਕਿ ਸਾਨੂੰ ਜਿੰਨਾ ਵੀ ਸਾਨੂੰ ਟਾਈਮ ਹੋਣਾ, ਸਾਰੀ ਸੰਗਤ ਨੂੰ ਮੈਂ ਅਪੀਲ ਕਰਦਾ ਹਾਂ, ਜੋੜ ਕੇ ਬੇਨਤੀ, ਜਿੰਨਾ ਵੀ ਟਾਈਮ ਹੁੰਦਾ ਗੁਰੂ ਘਰ 'ਚ ਆਓ। ਇੱਕ ਇਹੀ ਰਸਤਾ ਚੰਗਾ ਆ, ਬਾਕੀ ਰਸਤੇ ਸਾਰੇ ਝੂਠੇ ਆ।
ਤੇ ਅਸੀਂ ਗੱਲ ਕਰਦੇ ਹਾਂ ਬਾਬਾ ਸੁਖਦੇਵ ਸਿੰਘ ਬੇਦੀ ਜੀ ਦੇ ਨਾਲ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪੂਰਨਮਾਸ਼ੀ ਦੇ ਇਸ ਪਵਿੱਤਰ ਦਿਹਾੜੇ ਤੇ ਤੁਸੀਂ ਸਾਧ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਾਬਾ ਜੀ? ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਪਰਮ ਸਨਮਾਨਯੋਗ ਦੇਸਾਂ ਵਿਦੇਸਾਂ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਗੁਰਸਿੱਖਾਂ ਮਨ ਵਧਾਈਆਂ। ਅੱਜ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਗੁਰਦੁਆਰਾ ਗੁਰੂ ਨਾਨਕ ਦਰਬਾਰ ਤਪਸਥਾਨ ਬਾਬਾ ਸ਼੍ਰੀ ਚੰਦ ਜੀ ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਚ ਪਵਿੱਤਰ ਵੱਲੋਂ ਦਾਸ ਬਾਬਾ ਸੁਖਦੇਵ ਸਿੰਘ ਬੇਦੀ, ਸੋਲ੍ਹਵੀਂ ਸੰਤਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਰਬਾਰ ਸ੍ਰੀ Chola Sahib ਡੇਰਾ ਬਾਬਾ ਨਾਨਕ ਜੋ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ।
ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਨਤਮਸਤਕ ਹੋ ਕੇ ਮਨ ਦੀ ਮਨੋਕਾਮਨਾ ਪੂਰੀ ਕੀਤੀਆਂ ਔਰ ਹਰ ਤਰ੍ਹਾਂ ਦੀ ਸੇਵਾਵਾਂ ਲੈ ਕੇ ਉਹ ਆਪਣੇ ਤਿਲ ਫੁੱਲ ਭੇਟਾ ਪ੍ਰਵਾਨ ਕਰਕੇ ਇੱਥੇ ਦਰਬਾਰ ਹਾਜ਼ਰ ਹੋਏ ਨੇ ਔਰ ਉਹਨਾਂ ਦੀਆਂ ਸਭ ਦੀਆਂ ਮਨੋਕਾਮਨਾ ਜਿਨ੍ਹਾਂ ਦੀਆਂ ਪੂਰੀਆਂ ਹੋਈਆਂ ਨੇ, ਆਪਣਾ ਨਤਮਸਤਕ ਹੋ ਕੇ ਆਪਣੇ ਦਰਬਾਰ 'ਚ ਸ਼ਰਧਾ ਪਾਉਣ ਨੂੰ ਆਏ ਨੇ। ਗਰਮੀ ਦਾ ਮੌਸਮ ਹੈ, ਪਰ ਫਿਰ ਵੀ ਬਹੁਤ ਸਾਰੀ ਸੰਗਤ ਅੱਜ ਇਸ ਮੁਬਾਰਕ ਦਿਨ ਤੇ ਇਸ ਗਰਮੀ ਦੇ ਵਿੱਚ ਝਾੜਦੇ ਹੋਏ ਵੀ ਆਪਣੀਆਂ ਦਰਸ਼ਨ ਦੀਦਾਰੇ ਕਰਨ ਵਾਸਤੇ ਸਮੇਂ ਸਿਰ ਪੁੱਜੀਆਂ ਹੋਈਆਂ ਨੇ। ਸੋ ਮੈਂ ਬੇਨਤੀ ਕਰਦਾ ਕਿ ਹਰ ਮਹੀਨੇ ਪੂਰਨਮਾਸ਼ੀ ਦੇ ਜੋ ਮਨਾਇਆ ਜਾਂਦਾ ਹੈ, ਸੰਗਤਾਂ ਸਮੇਂ ਸਿਰ ਪਹੁੰਚ ਕੇ ਗੁਰੂ ਨਾਨਕ ਦਰਬਾਰ ਵਿੱਚ ਆ ਕੇ ਗੁਰੂ ਨਾਨਕ ਬਾਬਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਮਨ ਦੀਆਂ ਮਨੋਕਾਮਨਾ ਪੂਰੀਆਂ ਕਰੋ। ਜਿਨ੍ਹਾਂ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ, ਔਲਾਦ ਦੀ ਪ੍ਰਾਪਤੀ ਹੋਈ ਹੈ, ਉਹ ਸਾਰੇ ਆਏ ਨੇ। ਸ੍ਰੀ ਸਹਿਜ ਪਾਠ, ਸ੍ਰੀ ਅਖੰਡ ਪਾਠ ਸਾਹਿਬ ਦੇ, ਸੁਖਮਨੀ ਸਾਹਿਬ ਦੇ ਜਾਪ ਕਰਵਾਏ ਜਾਂਦੇ ਨੇ। ਉਪਰੰਤ ਠੀਕ ਦਸ ਵਜੇ ਭੋਗ ਪਾਏ ਜਾਂਦੇ ਨੇ। ਗੁਰੂ ਕਾ ਲੰਗਰ, ਚਾਹ ਪਕੌੜਿਆਂ ਦੇ ਲੰਗਰ ਸਾਰਾ ਦਿਨ ਅਟੁੱਟ ਵਰਤਾਏ ਜਾਂਦੇ ਨੇ। ਸੋ ਇਹ ਸਭ ਗੁਰੂ ਨਾਨਕ ਪਾਤਸ਼ਾਹ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੀ ਆਪ ਦੀ ਲੀਲਾ। ਸੋ ਅੱਗੋਂ ਇਲੈਕਸ਼ਨ ਦਾ ਦੌਰ ਆ ਗਿਆ। ਮੈਂ ਸਭ ਨੂੰ ਬੇਨਤੀ ਕਰਦਾ ਕਿ ਉਹ ਵੋਟ ਜ਼ਰੂਰ ਪਾਉਣ। ਜਿੱਥੇ ਜਿੱਥੇ ਵੀ ਤੁਹਾਡੀ ਆਸਥਾ ਹੈ, ਜਿੱਥੇ ਜਿੱਥੇ ਵੀ ਤੁਹਾਡੀ ਸ਼ਰਧਾ ਹੈ, ਜਿੱਥੇ ਜਿੱਥੇ ਵੀ ਤੁਹਾਨੂੰ ਇਤਬਾਰ ਹੈ, ਉਹ ਤੁਸੀਂ ਆਪਣਾ ਇਹ ਜਿਹੜਾ ਸ਼ੁਭ ਦਿਹਾੜਾ ਹੈ ਉੱਤੇ ਆਪਣਾ ਕੀਮਤੀ ਵੋਟ ਪਾ ਕੇ ਸਰਕਾਰ ਨੂੰ ਮਜ਼ਬੂਤ ਕਰੋ। ਜੋ ਵੀ ਤੁਹਾਡੇ ਪਸੰਦ ਦੇ ਲੀਡਰ ਨੇ, ਉਹਨਾਂ ਨੂੰ ਵੋਟ ਪਾਈ ਜਾਵੇ। ਇਹ ਸਾਰਾ ਇੱਕ ਤਿਉਹਾਰ ਹੈ ਔਰ ਇਹਨੂੰ ਅੱਛੀ ਤਰ੍ਹਾਂ ਮਨਾਇਆ ਜਾਵੇ ਤਾਂ ਕਿ ਪੰਜ ਸਾਲ ਦੀ ਸਰਕਾਰ ਬਣਨੀ ਹੈ। ਸੋ ਮੇਰੀ ਸਭ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਤੁਹਾਡਾ ਆਪਣਾ ਮਨ ਹੈ, ਉੱਥੇ ਉੱਥੇ ਆਪਣੀਆਂ ਸਰਕਾਰਾਂ ਬਣਾਉਣ ਵਾਸਤੇ ਯੋਗਦਾਨ ਪਾਓ। ਸੋ ਅੱਜ ਮੈਂ ਇਸ ਮੁਬਾਰਕ ਦਿਨ ਤੇ ਜੋ ਵੀ ਸੰਗਤਾਂ ਦੂਰੋਂ ਨੇੜੇ ਚੱਲ ਕੇ ਆਈਆਂ ਨੇ, ਹਾਰਦਿਕ ਜੀ ਆਇਆਂ ਆਖਦਾ। ਅਰਦਾਸ ਹੈ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਤੁਹਾਡੀਆਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਇਸੇ ਤਰ੍ਹਾਂ ਖੁਸ਼ੀਆਂ ਖੇੜੇ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।